ਬੀਤੇ ਕੱਲ੍ਹ ਬਾਰ ਐਸੋਸੀਏਸ਼ਨ ਖਰੜ ਦੇ ਮੈਂਬਰਾਂ ਵੱਲੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਇਸ ਮੰਗ ਪੱਤਰ ਸੰਬੰਧੀ ਜਾਣਕਾਰੀ ਦਿੰਦਿਆਂ ਅੱਜ ਬਾਰ ਐਸੋਸੀਏਸ਼ਨ ਖਰੜ ਦੇ ਪ੍ਰਧਾਨ ਐਡਵੋਕੇਟ ਦੀਪਕ ਸ਼ਰਮਾ, ਐਡਵੋਕੇਟ ਪੀਕੇ ਠਾਕੁਰ, ਸਾਬਕਾ ਵਾਈਸ ਪ੍ਰਧਾਨ ਸੁਸ਼ਾਂਤ ਕੌਸ਼ਿਕ, ਸਾਬਕਾ ਸੈਕਟਰੀ ਅਮਿਤ ਰਾਜ, ਜੁਆਇੰਟ ਸੈਕਟਰੀ ਕੇਸ਼ਵ ਨੇ ਦੱਸਿਆ ਕਿ ਕੱਲ੍ਹ ਮਾਣਯੋਗ ਮੁੱਖ ਮੰਤਰੀ ਖਰੜ ਤਹਿਸੀਲ ਕੰਪਲੈਕਸ ਵਿਖੇ ਆਏ ਹੋਏ ਸਨ ਤਾਂ ਐਡਵੋਕੇਟ ਪੀਕੇ ਠਾਕੁਰ ਦੀ ਅਗਵਾਈ ਵਿੱਚ ਹੋਰ ਮੈਂਬਰ ਸਾਹਿਬਾਨਾਂ ਨੇ ਨਵੀਂ ਬਿਲਡਿੰਗ ਬਣਾਉਣ ਸੰਬੰਧੀ ਇੱਕ ਮੰਗ ਪੱਤਰ ਸੀਐਮ ਸਾਹਿਬ ਨੂੰ ਦਿੱਤਾ ਗਿਆ। ਉਹਨਾਂ ਇਹ ਵੀ ਦੱਸਿਆ ਕਿ ਮੁੱਖ ਮੰਤਰੀ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਤੋਂ ਜਲਦ ਇਹ ਬਿਲਡਿੰਗ ਨੂੰ ਬਣਾ ਕੇ ਐਡਵੋਕੇਟਸ ਦੀ ਮੰਗ ਨੂੰ ਪੂਰਾ ਕੀਤਾ ਜਾਵੇਗਾ।
ਨਵੇਂ ਵਕੀਲ ਸਾਹਿਬ ਬਹੁਤ ਨੇ ਜਿਨ੍ਹਾਂ ਨੂੰ ਚੈਂਬਰਾਂ ਦੀ ਬਹੁਤ ਜ਼ਿਆਦਾ ਲੋੜ ਹੈ, ਜਿਨ੍ਹਾਂ ਕੋਲ ਚੈਂਬਰ ਹੈ ਹੀ ਨਹੀਂ, ਜਿਹੜੇ ਓਪਨਲੀ ਇੱਕ ਦੂਜੇ ਦੇ ਚੈਂਬਰਾਂ 'ਚ ਬੈਠ ਕੇ ਟਾਈਮ ਪਾਸ ਕਰ ਰਹੇ ਨੇ। ਤੇ ਨੰਬਰ 2, ਹਾਈ ਕੋਰਟ ਤੋਂ ਸਾਰੇ ਵਕੀਲ ਸਾਹਿਬ ਇੱਥੇ ਆਉਂਦੇ ਨੇ, ਮੋਹਾਲੀ ਤੋਂ ਵੀ ਆਉਂਦੇ ਨੇ, ਤੇ ਇਸ ਕਰਕੇ ਨਵੀਂ ਬਿਲਡਿੰਗ ਸਾਨੂੰ ਅਪਰੂਵ ਕਰਾਈ ਜਾਵੇ, ਉਹ ਵੀ ਲੋਕਲ ਨੇੜੇ, ਬਿਲਕੁਲ ਬੱਸ ਸਟੈਂਡ ਨੇੜੇ, ਜੇ ਸਾਰਿਆਂ ਨੂੰ ਈਜ਼ੀ ਹੋਵੇ।
ਹਾਂਜੀ ਵਕੀਲ ਸਾਹਿਬ, ਕੱਲ੍ਹ ਤੁਸੀਂ ਸੀਐਮ ਸਾਹਿਬ ਨੂੰ ਮਿਲੇ ਸੀ, ਕੀ ਮੁੱਦਾ ਸੀ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਜੀ ਉਹਦੇ ਬਾਰੇ?
ਕੱਲ੍ਹ ਮਾਨਯੋਗ ਸੀਐਮ ਸਾਹਿਬ ਖਰੜ ਤਹਿਸੀਲ ਕੰਪਲੈਕਸ ਵਿੱਚ ਆਏ ਹੋਏ ਸੀ, ਤਾਂ ਅਸੀਂ ਬਾਰ ਐਸੋਸੀਏਸ਼ਨ ਖਰੜ ਵੱਲੋਂ ਸਾਡੇ ਸੈਕਟਰੀ ਸਾਹਿਬ ਅਮਿਤ ਰਾਜ ਜੀ, ਜੁਆਇੰਟ ਸੈਕਟਰੀ ਸਾਡੇ ਕੇਸ਼ਵ ਜੀ, ਨਾਲ ਸਾਡੇ ਪੀਕੇ ਠਾਕੁਰ ਜੀ, ਮੈਂ ਤੇ ਸਾਡੇ ਹੋਰ ਸਾਰੇ ਬਾਰ ਦੇ ਮੈਂਬਰ ਸਾਹਿਬਾਨ ਨੇ ਇੱਕ ਮੰਗ ਪੱਤਰ ਸੀਐਮ ਸਾਹਿਬ ਨੂੰ ਦਿੱਤਾ, ਜਿਹਦੇ ਵਿੱਚ ਅਸੀਂ ਮੰਗ ਕੀਤੀ ਕਿਉਂਕਿ ਜਿਹੜੀ ਇਹ ਖਰੜ ਦੀ ਤਹਿਸੀਲ ਕੰਪਲੈਕਸ ਹੈ, ਜਿਹੜੀ ਕਚਹਿਰੀ ਹੈ, ਇਹ ਆਜ਼ਾਦੀ ਤੋਂ ਬਾਅਦ ਦੀ ਸਭ ਤੋਂ ਪਹਿਲੀ ਤਹਿਸੀਲਾਂ ਦੇ ਵਿੱਚੋਂ ਇਹ ਜਦ ਬਣੀ ਸੀ, ਇਹ ਤਹਿਸੀਲ ਕੰਪਲੈਕਸ ਆਉਂਦੀ ਹੈ। ਜਦੋਂ ਇਹ ਸਾਡਾ ਏਰੀਆ ਕਾਲਕਾ, ਇੱਥੇ ਤਰੀਕਾਂ ਭੁਗਤਣ ਲਈ ਲੋਕ ਕਾਲਕਾ ਤੋਂ ਆਉਂਦੇ ਸੀ, ਕਸੌਲੀ ਤੱਕ ਦੀ ਤਹਿਸੀਲ ਨੂੰ ਖਰੜ ਪੈਂਦੀ ਸੀ, ਅੰਬਾਲਾ ਸਾਡਾ ਜ਼ਿਲ੍ਹਾ ਹੁੰਦਾ ਸੀ। ਉਸ ਟਾਈਮ ਦੀ ਇਹ ਸਾਡੀ ਤਹਿਸੀਲ ਕੰਪਲੈਕਸ ਬਣੀ ਹੋਈ ਹੈ। ਹੁਣ ਇਹ ਜਿਹੜੀ ਬਿਲਡਿੰਗ ਹੈ, ਇਹਦੀ ਹਾਲਤ ਨਾ ਹੀ ਰਿਪੇਅਰ ਯੋਗ ਰਹਿ ਗਈ ਹੈ ਤੇ ਬਹੁਤ ਹੀ ਖਸਤਾ ਹਾਲਤ ਹੈ, ਜਿਹਦੇ ਤਹਿਤ ਕਿ ਹੁਣ ਇਹ ਬਿਲਡਿੰਗ ਅਸੀਂ ਨਵੀਂ ਬਣਾਉਣ ਦਾ ਮੰਗ ਪੱਤਰ ਅੱਜ ਕੱਲ੍ਹ ਅਸੀਂ ਸੀਐਮ ਸਾਹਿਬ ਨੂੰ ਦਿੱਤਾ ਸੀ, ਜਿਹਦੇ ਤਹਿਤ ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਤੋਂ ਜਲਦ ਇਹ ਬਿਲਡਿੰਗ ਨੂੰ ਬਣਾ ਕੇ ਅਸੀਂ ਤੁਹਾਡੀ ਇਹ ਮੰਗ ਪੂਰੀ ਕਰਾਂਗੇ। ਮੰਗ ਇਸ ਕਰਕੇ ਵੀ ਵਧੀ ਕਿਉਂਕਿ ਮੋਹਾਲੀ ਜ਼ਿਲ੍ਹੇ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਹੈ, ਖਾਸ ਤੌਰ ਤੇ ਖਰੜ ਜਿਹੜਾ ਸ਼ਹਿਰ ਹੈ, ਦਿਨ ਬਰ ਦਿਨ ਇੱਥੇ ਹਿਮਾਚਲ ਬਾਰਡਰ ਨਾਲ ਹੋਣ ਕਰਕੇ ਉੱਥੋਂ ਲੋਕ ਇੱਥੇ ਆਪਣਾ ਰੋਜ਼ਗਾਰ ਦੇ ਲਈ ਜਾਂ ਕਹਿ ਲਓ ਆਪਣਾ ਘਰ-ਬਾਰ ਬਣਾਉਣ ਲਈ ਫਲੈਟ ਲੈ ਰਹੇ ਹੈ, ਮਕਾਨ ਲੈ ਰਹੇ ਹੈ, ਬਣਾ ਰਹੇ ਹੈ। ਸੋ ਦਿਨ ਬਰ ਦਿਨ ਪੋਪੂਲੇਸ਼ਨ ਵੱਧਦੀ ਜਾ ਰਹੀ ਹੈ, ਜੋ ਤਹਿਸੀਲ ਵਿੱਚ ਹੀ ਰਜਿਸਟਰੀਆਂ ਕਰਾਉਣ ਵੀ ਆਉਂਦੇ ਹੈ। ਸੋ ਇੱਥੇ ਸਮੱਸਿਆ ਪਾਰਕਿੰਗ ਦੀ ਸਭ ਤੋਂ ਬੜੀ, ਜਦ ਇਹ ਗੱਡੀਆਂ ਆ ਜਾਂਦੀਆਂ ਹੈ ਤਾਂ ਪਾਰਕਿੰਗ ਦੀ ਸਮੱਸਿਆ ਇੰਨੀ ਹੋ ਜਾਂਦੀ ਹੈ ਕਿ ਬਾਹਰ ਬੱਸ ਸਟੈਂਡ ਤੱਕ ਲਾਈਨ ਲੱਗ ਜਾਂਦੀ ਹੈ ਗੱਡੀਆਂ ਦੀ। ਸੋ ਇਹ ਸਾਰੀਆਂ ਜਿਹੜੀ ਜ਼ਰੂਰਤਾਂ ਹੈ, ਇਹ ਨਵੀਂ ਬਿਲਡਿੰਗ ਜਦ ਬਣੂਗੀ, ਸਾਡੇ ਕੋਲ ਪਿੱਛੇ ਜਗ੍ਹਾ ਹੈਗੀ ਸੀ, ਅਸੀਂ ਸੀਐਮ ਸਾਹਿਬ ਨੂੰ ਦੱਸਿਆ ਕਿ ਪਿੱਛੇ ਜਗ੍ਹਾ ਹੈਗੀ ਹੈ, ਉੱਥੇ ਬਿਲਡਿੰਗ ਬਣ ਸਕਦੀ ਹੈ। ਇਸ ਜਿਹੜੀ ਬਿਲਡਿੰਗ ਪੁਰਾਣੀ ਹੈ, ਇਹਨੂੰ ਢਾਓ ਢੇਰੀ ਕਰਕੇ ਇੱਥੇ ਪਾਰਕਿੰਗ ਬਣਾਈ ਜਾ ਸਕਦੀ ਹੈ। ਸੋ ਅਸੀਂ ਪਲਾਨ ਵੀ ਉਹਨਾਂ ਨੂੰ ਦੱਸਿਆ ਆਈਡੀਆ ਵੀ ਦਿੱਤਾ, ਤਾਂ ਉਹਨਾਂ ਨੇ ਵੀ ਸਾਡੀ ਇਸ ਉਪਰਾਲੇ ਨੂੰ ਸ਼ਲਾਘਾ ਦਿੱਤੀ ਤੇ ਕਿਹਾ ਕਿ ਅਸੀਂ ਜਲਦ ਤੋਂ ਜਲਦ ਇਸ ਦੇ ਉੱਪਰ ਕਾਰਵਾਈ ਕਰਕੇ ਨਵੀਂ ਬਿਲਡਿੰਗ ਬਣਾ ਕੇ ਦੇਵਾਂਗੇ।
ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਵੀ ਜਿਹੜੀ ਇਹ ਬਿਲਡਿੰਗ ਹੈ ਕਿਤੇ ਬਾਹਰ ਜਾਣੀ ਚਾਹੀਦੀ, ਕਿਉਂਕਿ ਬਾਹਰ ਜਾਮ ਲੱਗ ਜਾਂਦਾ, ਟ੍ਰੈਫਿਕ ਬਹੁਤ ਹੈ, ਵੀ ਇੱਥੋਂ ਕਿਤੇ ਬਾਹਰ ਸ਼ਿਫਟ ਚ ਹੋ ਜਾਵੇ?
ਬਾਹਰ ਜਾਣ ਦੀ ਗੱਲ ਇਦਾਂ, ਅਸੀਂ ਗੱਲ ਪਹਿਲਾਂ ਚੱਲੀ ਸੀ, ਸਾਡੇ ਜਿਹੜੇ ਆਨਰੇਬਲ ਇੰਸਪੈਕਟਿੰਗ ਜੱਜ ਹੁੰਦੇ ਆ ਹਾਈ ਕੋਰਟ ਤੋਂ ਜਸਟਿਸ, ਜਿਹੜੇ 1 ਸਾਲ ਲਈ ਅਪਾਇੰਟ ਹੋ ਕੇ ਸਾਡੇ ਕੋਲ ਆਉਂਦੇ ਆ, ਹਰ ਵਾਰ ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਆ, ਪਰ ਫਿਰ ਵਿਜ਼ੀਬਿਲਟੀ ਦੇਖਦੇ ਆ ਉਹ, ਕਿਉਂਕਿ ਜਿਹੜੇ ਕੈਦੀ ਜੇਲ੍ਹਾਂ ਚੋਂ ਵੀ ਲੈ ਕੇ ਆਣੇ ਆ, ਬੱਸਾਂ ਚੋਂ ਵੀ ਕਈ ਆਉਂਦੇ ਆ, ਦੂਰ ਦੂਰ ਤੋਂ ਮੁਲਾਜ਼ਮ ਉਹਨਾਂ ਨੂੰ ਅਰੈਸਟ ਪਾ ਕੇ ਲੈ ਕੇ ਆਉਂਦੇ ਆ, ਤੇ ਖਾਸ ਤੌਰ ਤੇ ਉਹਨਾਂ ਦੀ ਸੁਰੱਖਿਆ ਵੀ, ਕਿਉਂਕਿ ਜਦੋਂ ਉਹ ਕਚਹਿਰੀ ਚ ਆਉਂਦੇ ਆ ਤਾਂ ਸੁਰੱਖਿਆ ਪੁਲਿਸ ਦੇ ਹੱਥ ਹੁੰਦੀ ਹੈ, ਤਾਂ ਸਾਰੀ ਚੀਜ਼ਾਂ ਦੇਖ ਕੇ ਹੀ ਉਹਨਾਂ ਨੇ ਕੋਈ ਇੱਕ ਜਗ੍ਹਾ ਸਿਲੈਕਟ ਕਰਨੀ ਹੈ। ਸੋ ਜਿਹੜੀ ਇਹ ਜਗ੍ਹਾ ਹੈ, ਕਿਉਂਕਿ ਸ਼ਹਿਰ ਦੇ ਵਿੱਚ ਹੈ, ਬੱਸ ਸਟੈਂਡ ਨੇੜੇ ਹੈ, ਸਾਰੀ ਰੋਡ ਦੇ ਉੱਪਰ ਹੈ, ਹਾਈਵੇ ਦੇ ਉੱਪਰ ਹੈ, ਚੰਡੀਗੜ੍ਹ ਤੋਂ ਆਣਾ ਹੋਵੇ, ਲੁਧਿਆਣੇ ਤੋਂ ਆਣਾ ਹੋਵੇ, ਰੋਪੜ ਨੂੰ ਜਾਣਾ ਹੋਵੇ, ਬਿਲਕੁਲ ਸੈਂਟਰ ਪੁਆਇੰਟ ਤੇ ਹੈ। ਸੋ ਇਸ ਤੋਂ ਵਧੀਆ ਜਗ੍ਹਾ ਬਾਹਰ ਜਾਵਾਂਗੇ ਸ਼ਹਿਰ ਚੋਂ, ਫਿਰ ਉਹ ਚੀਜ਼ਾਂ ਨਹੀਂ ਪੂਰੀਆਂ ਕਰ ਪਾਉਂਗੇ। ਇਸ ਕਰਕੇ ਇਹੀ ਜਗ੍ਹਾ ਨੂੰ ਦੁਬਾਰਾ ਢਾਹ ਕੇ ਬਣਾਇਆ ਜਾ ਸਕਦਾ ਹੈ।
India Crime News, जुल्म के खिलाफ जंग। आप देख रहे हैं India Crime News.